ਗਏ ਇਹਨਾਂ ਸਾਡੇ ਤੇ ਗੋਲੀਬਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ। ਇੱਥੇ ਦੱਸੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦਿਓ ਵੀ ਇੱਕ ਹੀ ਦੱਸ ਦਿਓ। ਉੱਥੇ ਵੀ ਸਾਨੂੰ ਇਹਨਾਂ ਮੁਲਾਜ਼ਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾ ਲਿਆ, ਕੋਈ ਕੁਛ ਨਹੀਂ ਵਿਖਾ ਲਿਆ, ਨਾ ਪੋਸਟਮਾਰਟਮ ਲੱਗਿਆ ਮੂੰਹ ਵਿਖਾ ਲਿਆ, ਨਾ ਬਾਅਦ ਚ ਲੋਡ ਕਰਨ ਲੱਗਿਆ ਵਿਖਾ ਲਿਆ। ਸਾਨੂੰ ਆਂਦੇ ਬਸ ਕੋਈ ਨਹੀਂ, ਚਲੋ ਚਲੋ। ਕੋਈ ਬੜਾ ਉਹਨਾਂ ਦਾ ਮਾੜਾ ਹਾਲ ਆ, ਰਹਿਮ ਦੇ ਲਾਓ।
ਸਿਰ ਵੀ ਪੱਟ ਕੇ ਵੇਖ ਲਓ, ਵੇਖ ਲਓ।
ਨਹੀਂ, ਪੋਸਟਮਾਰਟਮ ਹੋਇਆ ਹੈ, ਕੁੜੀ
ਤਾਂ ਭਾਈ ਨਿਸ਼ਾਨ ਤੇ ਚਾਹੀਦਾ ਕੋਈ ਮਾੜਾ ਮੋਟਾ, ਮਾੜਾ ਮੋਟਾ ਵੀ ਨਿਸ਼ਾਨ।
ਉਹ ਬੱਲੇ ਹੁੰਦਾ ਆ, ਉਹ ਅਪ- ਹੋਣਾ ਆ ਜਾਂ ਅੱਗੇ ਜਾਂ ਪਿੱਛੇ ਇੱਕ ਮਿੰਟ।
ਅਸੀਂ ਤੇ ਸਾਰੇ ਪਰਤ ਕੇ ਵੇਖ ਲਿਆ,
ਜੀ ਸਰ।
ਕੋਈ ਸਾਈਡ ਨਹੀਂ ਛੱਡੀ।
ਸਰ ਮੈਂ ਉੱਥੇ ਹੀ ਉੱਥੇ ਹੀ ਇੱਥੇ ਕਰਦੇ ਗੱਲ ਕੋਈ ਗੱਲ ਨਹੀਂ। ਨਹੀਂ ਬੋੜੀਆਂ ਉਹਦੇ ਵਿੱਚ ਤੇ ਸਾਰਾ ਕੁਝ ਹੀ ਹੋਣਾ, ਉਹਦੇ 'ਚ ਕੋਈ ਗੱਲ ਨਹੀਂ ਨਾ। ਉਹ ਲੋਕੀ ਦੇ ਡਾਕਟਰਾਂ ਦੇ ਬੋਰਡ ਨੇ ਪੋਸਟਮਾਰਟਮ ਕਰਨਾ ਹੈ, ਉਹ ਤੇ ਸਾਰਿਆਂ ਦਾ ਹੋਇਆ ਹੈ। ਉਹ ਤੇ ਜਿਹੜੀ encounter ਦੀ ਗੱਲ ਹੈ, ਉਹਦੇ 'ਚ ਤੇ ਬੁਲਟਸ ਹੀ ਹੋਣੀਆਂ, ਗੋਲੀਆਂ ਹੋਣੀਆਂ, ਉਹ 'ਚ ਕੀ ਹੋਣਾ? ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਇਹਦਾ
ਨਹੀਂ, ਇਹ ਵੀ ਹੋ ਜਾਣਾ ਸਰਕਾਰ।
ਕੋਈ ਗੱਲ ਨਹੀਂ, ਕਰੀਏ ਆਪਾਂ, ਕੋਈ ਗੱਲ ਨਹੀਂ। ਬਾਕੀ
ਇਹ ਮੰਗ ਕਰਦੇ ਆ ਜੇ ਗੋਲੀ ਲੱਗੀ ਹੈ ਤੇ ਗੋਲੀ ਦਾ ਪਿੱਛੇ
ਨਿਸ਼ਾਨ ਨਾ
ਇਹ ਤੇ ਹੋਣਾ ਹੀ ਆ।
ਨਹੀਂ ਨਹੀਂ ਭਾਜੀ, ਪਾਸਾ ਪਰਤ ਕੇ ਵੇਖ ਲਿਆ।
ਨਹੀਂ, ਗੱਲ ਸੁਣੋ, ਜਿਹੜੀ ਬੁਲਟ ਇੰਜਰੀ ਆ, ਜਿਹੜੀ ਜਦੋਂ ਮੰਨ ਲਿਆ ਇੱਥੇ ਛਾਤੀ ਤੇ ਹੋਇਆ ਨਾ, ਜਦੋਂ ਤੋਂ ਪਾੜਿਆ ਨਾ, ਜਦੋਂ ਉੱਥੇ ਸੀਤਾ ਦੁਬਾਰਾ ਉਹ ਵਿੱਚ ਜ਼ਖਮ ਨਾਲ ਸੀਤਣਾ ਹੀ ਆ।
ਹਾਂਜੀ। ਹਾਂਜੀ ਹਾਂਜੀ ਮੈਂ ਅਸੀਂ ਤੁਹਾਡੀ ਗੱਲ ਦੇ
ਹੁਣ ਆਏ ਆ, ਇਹਨਾਂ ਕਿਹਾ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ। ਅੱਗੋਂ ਅਸੀਂ ਵੀ ਪੁਲਿਸ ਮੁਕਾਬਲਾ ਕੀਤਾ, ਸਾਡੇ ਤੇ ਵੀ ਉਹਨਾਂ ਗੋਲੀਬਾਰੀ ਕੀਤੀ, ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ। ਆਖਿਆ ਚਲੋ ਠੀਕ ਆ ਜੀ। ਆਂਦੇ ਪਹਿਲਾਂ ਇਹ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ, ਬੱਚੇ ਤੁਹਾਡੇ ਨਹੀਂ ਬਚ ਪਾਏ। ਠੀਕ ਆ, ਉਹ ਤੁਸੀਂ ਨੈਟ ਤੇ ਚੜੀ ਉਹ ਫੋਟੋ ਵੇਖੀ ਨਾ ਪਾਸਪੋਰਟ, ਉਹ ਬਿਲਕੁਲ ਸਹੀ ਆ, ਸਾਫ ਸੁਥਰੇ ਲੀੜੇ ਆ, ਉਹ ਜਿਹੇ ਨਿਸ਼ਾਨ ਕੋਈ ਲਹੂ ਦਾ ਨਹੀਂ, ਕੋਈ ਕਾਹੇ ਦਾ ਨਹੀਂ। ਠੀਕ ਆ ਜੀ, ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ। ਹੁਣ ਬੱਚੇ ਦੀ ਆ ਡੈੱਡ ਬੋਡੀ ਪਈ ਹੈ, ਇਹ ਤੇ ਵੀ ਨਿਸ਼ਾਨ ਤੁਸੀਂ ਖੁਦ ਵੇਖ ਚੁੱਕਦੇ ਹੋ, ਕੋਈ ਦੇਖਦਾ ਤੁਹਾਨੂੰ? ਇਹਨੇ ਪ੍ਰਸ਼ਾਸਨ ਖਲੋਤਾ। ਮੈਂ ਪੁੱਛਿਆ, ਆਂਦੇ ਵੀ ਅੱਗੋਂ ਇਹਨਾਂ ਸਾਡੇ ਤੇ ਮੁਕਾਬਲਾ ਕੀਤਾ, ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋਲ ਰੁਕੇ ਨਹੀਂ। ਅਸੀਂ ਫੇਰ ਇਹਨਾਂ ਸਾਡੇ ਤੇ ਹਮਲਾ ਕੀਤਾ, ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ।
ਤੁਹਾਨੂੰ ਕੀ ਸ਼ੱਕ ਲੱਗਦਾ?
ਹਾਂ, ਸਾਨੂੰ ਹਰ ਇਹੋ ਸਾਗਾ ਰੰਜਿਸ਼ ਨਾਲ ਬੱਚਾ ਸਾਡਾ ਮਾਰਿਆ ਗਿਆ, ਹੋਰ ਕੋਈ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ। ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ, ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ, ਕੋਈ ਇਨਸਾਫ ਦਿਓ ਸਾਨੂੰ, ਦੱਸੋ।
ਉੱਥੇ ਡੈਡ ਬੋਡੀ ਵੇਖਣ ਦੀ ਤੁਹਾਨੂੰ?
ਨਹੀਂ ਵੇਖਣ ਦਿੱਤੀ।
ਕਿਉਂ?
ਨਾ, ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ, ਮੀਡੀਆ ਬੜਾ ਵਾ, ਤੁਹਾਡਾ ਦਿਮਾਗ ਖਰਾਬ ਕਰੇਗਾ, ਚਲੋ ਚਲੋ ਚਲੋ। ਤੇ ਮਿੰਟੋ ਮਿੰਟ ਉਹਨਾਂ ਤਿੰਨੇ ਆਪੇ ਲੱਦੇ, ਸਾਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ, ਨਾ ਮੂੰਹ ਵਿਖਾ ਲਿਆ, ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀਏ ਚੱਲੀਏ।
ਹੁਣ ਕੀ ਤੁਸੀਂ ਸੰਸਕਾਰ ਕਰੋਗੇ?
ਆਹ ਵੀ ਅਸੀਂ ਵੇਖਦੇ ਹਾਂ, ਅਸੀਂ ਤਾਂ ਵੇਖਦੇ ਹਾਂ, ਬੱਚਿਆਂ ਨਾਲ ਸਲਾਹ ਕਰਦੇ ਹਾਂ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ। ਅਸੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ। ਗੋਲੀਆਂ ਦਾ ਅਫਸਰ ਆ, ਸਾਰੇ ਖਲੋਤੇ ਆ, ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆਹ ਗੋਲੀ ਮਾਰ ਕੇ ਕੀਤਾ ਸੀ। ਮੈਂ ਬਸ ਇਹੋ ਮੰਗਦਾ ਜੋ, ਮੰਗ ਮੇਰੀ ਇਹੋ ਜੋ।
ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜਰੀ ਨਹੀਂ ਹੈਗੀ ਤੇ ਉਹ ਤੇ ਪ- ਜਿਹੜਾ ਪੋਸਟਮਾਰਟਮ ਹੋਇਆ ਇਹਨਾਂ ਦਾ, ਇਹ ਜਿਹੜੇ ਜਿੱਥੇ encounter ਹੋਇਆ, ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਪੋਸਟਮਾਰਟਮ ਹੋਇਆ, ਉੱਥੋਂ ਹੀ ਬੋਡੀ ਲੈ ਕੇ ਆਏ।
ਕੀ ਸਰ ਘਟਨਾ ਹੋਈ, ਕਿੰਨੇ ਮੁੰਡੇ ਮਾਰੇ ਸੀ ਤੇ ਕੀ ਸੰਸਕਾਰ ਕੀਤੇ ਉਹਨਾਂ ਨੇ?
ਕਿੰਨੇ ਮੁੰਡੇ ਇੱਥੇ ਪਹੁੰਚੇ ਅੱਜ ਹੁਣ?
ਅੱਜ ਤਿੰਨ ਅਹ, ਤਿੰਨ ਜਿਹੜੇ ਸੀ ਜੋ ਇੱਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿਨ੍ਹਾਂ ਦਾ encounter ਹੋਇਆ ਸੀ, ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ।
ਕਿਹੜੇ ਕਿਹੜੇ ਪਿੰਡ ਚ ਹੋ ਰਿਹਾ ਜੀ?
ਇੱਕ ਆ ਸ਼ਹੂਰ ਆ, ਇੱਕ ਅਗਵਾਨ, ਇੱਕ ਕਲਾਨੌਰ ਦੇ ਵਿੱਚ।
ਕਿਹੜੇ ਕਿਹੜੇ ਪਿੰਡ ਚ ਹੋਇਆ ਜੀ?
ਕੀ ਸਰ ਘਟਨਾ ਇਹਨੂੰ ਜਾਣ ਇਹਨਾਂ ਨੇ?
ਘਟਨਾ ਇਹਨਾਂ ਨੇ ਅਹ, ਸਾਡੇ ਇੱਕ ਸੌ ਚੌਵੀ ਨੰਬਰ ਮੁਕੱਦਮਾ ਦਰਜ ਹੋਇਆ ਸੀ, ਉੱਥੇ ਇਹਨਾਂ ਨੇ ਬਖਸ਼ੀਵਾਲ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ, ਗ੍ਰਨੇਡ ਅਟੈਕ ਕੀਤਾ।
ਤਿੰਨੇ
ਕਿੱਥੇ ਮੁਕਾਬਲਾ ਇਹਨਾਂ ਦਾ?
ਇਹਨਾਂ ਦਾ ਯੂਪੀ ਪੂਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ, ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ, ਬਾਕੀ ਉੱਥੇ ਪੂਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੋਇਆ।
ਅੱਛਾ।
ਹੁਣ ਤੱਕ ਤਿੰਨੇ ਸੰਸਕਾਰ ਹੋ ਗਏ ਜੀ?
ਪਰਿਵਾਰ ਵੱਲੋਂ ਸਰ ਸੀਬੀਆਈ ਦੀ ਜਾਂਚ ਮੰਗ ਜਾਂਚ ਦੀ ਮੰਗ।
ਸਵਾਲੀਆ ਨਿਸ਼ਾਨ ਲਾ ਰਿਹਾ ਹੁਣ।
ਇਹ ਤੇ ਹੁਣ ਇਹਨਾਂ ਦੀ ਮੰਗ ਇਹਨਾਂ ਦੀ ਹੈ, ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ। ਬਾਕੀ
ਹੁਣ ਕੀ ਸ਼ਾਸਨ ਦਿੱਤਾ ਸਰ ਇਹਨਾਂ ਨੂੰ?
ਨਹੀਂ, ਅਨੁਵਾ- ਅ, ਅਨੁਸ਼ਾਸਨ ਤੇ ਇਹੋ ਹੀ ਹੈ ਤੇ ਅਸੀਂ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੇ ਅਸੀਂ ਤੇ ਨਾਲ ਇਹਨਾਂ ਦੇ ਕਰਵਾਵਾਂਗੇ, ਕੋਈ ਗੱਲ ਨਹੀਂ।
ਹੁਣ ਸੰਸਕਾਰ ਹੋ ਰਿਹਾ ਜੀ?
ਤਿੰਨੇ ਸੰਸਕਾਰ ਕਰਾਤਾ?
ਹਾਂ, ਬਾਕੀ ਇਹਨਾਂ ਦਾ ਸੰਸਕਾਰ ਹੋ ਗਿਆ ਹੈ, ਇਹਨਾਂ ਹੁਣ ਕਰਨਗੇ, ਕਰ ਲੈਣਗੇ।
ਮੰਨ ਗਿਆ ਪਰਿਵਾਰ ਜੀ ਹੁਣ?
ਹਾਂਜੀ ਹਾਂਜੀ, ਸਹਿਮਤ ਹੈ ਪਰਿਵਾਰ।
ਠੀਕ।
ਠੀਕ, thank you.